ਬਠਿੰਡਾ ਦੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਫੇਰ ਹੋਇਆ ਹੰਗਾਮਾ। ਮੈਨੇਜਮੈਂਟ ਵੱਲੋਂ ਪੁਰਾਣੇ ਪ੍ਰਿੰਸੀਪਲ ਨੂੰ ਹਟਾ ਕੇ ਨਵਾਂ ਪ੍ਰਿੰਸੀਪਲ ਲਗਾਇਆ ਜਾ ਰਿਹਾ ਹੈ, ਲੇਕਿਨ ਸਟਾਫ ਨੇ ਇਸ ਨੂੰ ਕੀਤਾ ਨਾਮਨਜ਼ੂਰ। ਕਿਹਾ, ਅਸੀਂ ਨਵੇਂ ਪ੍ਰਿੰਸੀਪਲ ਨੂੰ ਨਹੀਂ ਮੰਨਦੇ, ਕਿਉਂਕਿ ਇਹ ਜੋ ਸ਼ਰਤਾਂ ਨੇ, ਜੋ ਇਹਦਾ ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਅਗਰ ਉਹਨਾਂ ਨੂੰ ਪ੍ਰਿੰਸੀਪਲ ਤੋਂ ਕੋਈ ਸ਼ਿਕਾਇਤ ਹੈ ਤਾਂ ਉਹ ਉਸੇ ਸਕੂਲ ਦੇ ਸਟਾਫ ਦੇ ਵਿੱਚੋਂ ਹੀ ਜਿਹੜਾ ਉਹ ਨਵਾਂ ਪ੍ਰਿੰਸੀਪਲ ਉਹਨਾਂ ਵੱਲੋਂ ਲਗਾਇਆ ਆਪਣਾ ਜਾ ਸਕਦਾ ਹੈ। ਲੇਕਿਨ ਮੈਨੇਜਮੈਂਟ ਦਾ ਕਹਿਣਾ ਹੈ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਜਿਹੜਾ ਇਹ ਇੱਕ ਆਪਣਾ ਜਿਹੜਾ ਇੱਥੇ ਇੱਕ ਨਵਾਂ ਪ੍ਰਿੰਸੀਪਲ ਆਪਣਾ ਲਗਾ ਰਹੇ ਹਾਂ। ਇਹ ਮੈਨੇਜਮੈਂਟ ਦੀ ਮਰਜ਼ੀ ਹੈ ਕਿ ਉਹ ਆਪਣਾ ਕਿਸ ਨੂੰ ਲਗਾਉਣਾ ਹੈ, ਲੇਕਿਨ ਜੋ ਕਾਨੂੰਨ ਕਹਿੰਦਾ ਹੈ ਉਸ ਸੰਬੰਧੀ ਇੱਥੋਂ ਦੇ ਸਟਾਫ ਨੇ ਕਿਹਾ ਕਿ ਇਹ ਬਿਲਕੁਲ ਗਲਤ ਹੈ, ਇਹ ਸਕੂਲ ਦੇ ਸਟਾਫ ਦੇ ਵਿੱਚੋਂ ਹੀ ਕਿਸੇ ਨੂੰ ਲਗਾਇਆ ਜਾ ਸਕਦਾ ਹੈ। ਜਿਸ ਨੂੰ ਲੈ ਕੇ ਜਦ ਇੱਥੇ ਹੰਗਾਮਾ ਹੁੰਦਾ ਦੇਖਿਆ ਤਾਂ ਇੱਥੇ ਮੌਕੇ 'ਤੇ ਪੁਲਿਸ ਵੀ ਆ ਚੁੱਕੀ ਸੀ। SHO ਕੋਤਵਾਲੀ ਵੀ ਇਹਨਾਂ ਦੇ ਵਿੱਚ ਬੈਠ ਕੇ ਇਹਨਾਂ ਦੇ ਨਾਲ ਮੀਟਿੰਗ ਆਪਣਾ ਕਰ ਰਹੇ ਸਨ, ਲੇਕਿਨ ਕੋਈ ਵੀ ਸਿੱਟਾ ਨਹੀਂ ਨਿਕਲਿਆ ਤੇ ਅਖੀਰ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਨਵਾਂ ਪ੍ਰਿੰਸੀਪਲ ਹੈ ਉਹ ਪੁਰਾਣੇ ਪ੍ਰਿੰਸੀਪਲ ਦੇ ਨਾਲ ਹੀ ਕੁਰਸੀ ਬਿਠਾ ਕੇ ਉਸ ਨੂੰ ਸਰੋਪਾ ਪਾ ਦਿੱਤਾ ਗਿਆ। ਲੇਕਿਨ ਜੋ ਸਕੂਲ ਦਾ ਸਟਾਫ ਹੈ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਨਵੇਂ ਪ੍ਰਿੰਸੀਪਲ ਨੂੰ ਨਹੀਂ ਮੰਨਦੇ।
ਹਾਂਜੀ ਮੈਮ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਬਲਜੀਤ ਕੌਰ ਹੈ। ਮੈਂ ਇੱਥੇ ਐਜ਼ ਏ ਕਲਰਕ ਤੋਂ ਕੰਮ ਕਰ ਰਹੀ ਹਾਂ। ਪ੍ਰਿੰਸੀਪਲ ਦੇ ਰੂਮ ਦੇ ਨਾਲ ਹੀ ਮੇਰਾ ਰੂਮ ਹੈ। ਜਦੋਂ ਦਫ਼ਤਰ ਦੇ ਵਿੱਚ ਕਾਫੀ ਹਲਚਲ ਹੋਈ, ਬਾਹਲੇ ਜਣਿਆਂ ਨੇ ਉੱਚੀ ਉੱਚੀ ਬੋਲਣਾ ਸ਼ੁਰੂ ਕੀਤਾ, ਤਾਂ ਅਸੀਂ ਦੋ ਚਾਰ ਜਣੇ ਉੱਠ ਕੇ ਜਦੋਂ ਅੰਦਰ ਆਏ ਵੀ ਇਹ ਕੀ ਰੌਲਾ ਪੈ ਰਿਹਾ, ਸਰ ਦੇ ਗਲ ਪੈ ਰਹੇ ਸੀਗੇ ਸਟਾਫ ਮੈਂਬਰ ਜਿਹੜੇ ਉਹਨਾਂ ਦੇ ਨਾਲ ਕਮੇਟੀ ਮੈਂਬਰ ਆਇਆ ਵੀ ਅਸੀਂ ਇਹਨੂੰ ਬਦਲਣਾ, ਅਸੀਂ ਐਂ ਕਰਨਾ, ਐਂ ਕੋਈ ਕਿਸੇ ਨੂੰ ਕਿਵੇਂ ਆ ਕੇ ਸੀਟ ਬਦਲ ਦੂਗਾ? ਇਸ ਚੀਜ਼ ਦਾ ਸਾਡੇ ਸਟਾਫ ਨੇ ਸਾਰਿਆਂ ਨੇ ਆ ਕੇ ਵਿਰੋਧ ਕੀਤਾ, ਜਿਸ ਦੇ ਨਾਲ ਇਹਨਾਂ ਨੇ ਸਾਡੇ ਸਟਾਫ ਨਾਲ, ਲੇਡੀ ਸਟਾਫ ਨਾਲ ਵੀ ਬਦਤਮੀਜ਼ੀ, ਸਾਨੂੰ ਮੱਛੀਆਂ ਤੱਕ ਦੱਸਿਆ ਵੀ ਮੱਛੀ ਮਾਰਕੀਟ ਨਾ ਬਣਾਓ, ਇਹਨਾਂ ਦੇ ਵਿੱਚ ਕੁਛ ਨਵਿੰਦੇ ਆ ਜੋ ਸਟਾਫ ਨੂੰ ਗਲਤ ਬੋਲ ਰਹੇ ਸੀ। ਜਦੋਂ ਅਸੀਂ ਇਹਨਾਂ ਦੀ ਗੱਲ ਕਰ ਰਹੇ ਸੀ, ਇਹ ਸਾਡੀ ਵੀਡੀਓ ਬਣਾ ਰਹੇ ਸੀ, ਜਦੋਂ ਕਿ ਇਹਨਾਂ ਨੂੰ ਅਧਿਕਾਰ ਨਹੀਂ ਹੈਗਾ ਲੇਡੀਜ਼ ਦੀ ਵੀਡੀਓ ਬਣਾਉਣ ਦਾ। ਬਹੁਤ ਗਲਤ ਤਰੀਕੇ ਨਾਲ ਇਹਨਾਂ ਵਿੱਚ 10-12 ਮੈਂਬਰ ਹੈ ਜਿਹੜੇ ਸਾਡੇ ਨਾਲ ਮਿਸਬਿਹੇਵ ਕਰਦੇ ਰਹੇ ਆ, ਕਿਉਂਕਿ ਜੇ ਇਹ ਇੰਨੇ 50 ਜਣੇ ਇੱਕ ਪ੍ਰਧਾਨ ਦੇ ਨਾਲ ਆ ਸਕਦੇ ਆ, ਸਾਡਾ ਸਟਾਫ ਵੀ ਸਾਡੇ ਪ੍ਰਿੰਸੀਪਲ ਸਾਹਿਬ ਨਾਲ ਖੜਾ ਹੈ ਤੇ ਖੜਾ ਹੀ ਰਹੂਗਾ। ਅਸੀਂ ਕੋਈ ਗਲਤ ਬੰਦੇ ਨਾਲ ਨਹੀਂ ਖੜੇ, ਅਸੀਂ ਸੱਚ ਨਾਲ ਖੜੇ ਆ। ਸੱਚ ਨਾਲ ਅਸੀਂ ਪਹਿਲਾਂ ਵੀ ਖੜੇ ਸੀ, ਹੁਣ ਵੀ ਖੜਾਂਗੇ ਤੇ ਪ੍ਰਿੰਸੀਪਲ ਦੀ ਕੁਰਸੀ ਨੂੰ ਨਹੀਂ ਅਸੀਂ ਆਂਚ ਆਉਣ ਦੇਵਾਂਗੇ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਸਾਡਾ ਜਿਹੜਾ ਇਹ ਮੈਸੇਜ ਹੈ DC ਸਾਹਿਬ ਤੱਕ, MLA ਸਾਹਿਬ ਤੱਕ, ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਤੱਕ ਵੀ ਅਸੀਂ ਪਹੁੰਚਾਵਾਂਗੇ। ਇਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਤਾਂ ਚੇਂਜ ਕਰਨ ਆਏ ਆ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ। ਇਹਦਾ ਮਤਲਬ ਜੇ MLA ਨੂੰ ਕਿਸੇ ਨੇ, ਵਿਰੋਧੀ ਧਿਰ ਨੇ ਵੋਟਾਂ ਨਹੀਂ ਪਾਈਆਂ, MLA ਨੂੰ ਬਠਿੰਡੇ 'ਚੋਂ ਬਾਹਰ ਕੱਢ ਦੂਗਾ? ਅਸੀਂ ਇੱਥੇ ਐਜ਼ ਏ 20-20 ਸਾਲ ਤੋਂ ਕੰਮ ਕਰ ਰਹੇ ਹਾਂ। ਇਹ ਅੱਜ ਆਏ ਆ, ਅੱਜ ਆ ਕੇ ਸਾਡੇ ਤੇ ਧੌਂਸ ਮਾਰਦੇ ਆ ਵੀ ਅਸੀਂ ਤੁਹਾਨੂੰ ਕੱਢ ਦਾਂਗੇ, ਤੁਸੀਂ ਸਾਡੇ ਨਾਲ ਉਦੋਂ ਵੋਟਾਂ 'ਚ ਬਦਸਲੂਕੀ ਕੀਤੀ ਆ, ਤੁਹਾਡੀ ਮੀਡੀਆ 'ਚ ਆਇਆ। ਅਸੀਂ ਹਾਂ ਬਣਾਈਆਂ ਵੋਟਾਂ, ਸਟਾਫ ਨੇ ਬਣਾਈਆਂ, ਦੁਖੀ ਹੋ ਕੇ ਬਣਾਈਆਂ ਸੀ ਬੱਲੇ ਤੋਂ ਵੋਟਾਂ। ਅਸੀਂ ਇਸ ਲਈ ਨਹੀਂ ਬਣਾਈਆਂ ਸੀ ਵੀ ਅੱਜ ਫੇਰ ਤੁਸੀਂ ਸਾਡੇ ਤੇ ਉਹੀ ਹਾਲਾਤ ਖੜੇ ਕਰ ਦਿਓ। ਅਸੀਂ ਇਹਨਾਂ ਨੂੰ ਇਹ ਵੀ ਬੈਠ ਕੇ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਦੇਖੋ, ਅੱਜ ਤੁਸੀਂ ਸਾਡੇ ਪ੍ਰਧਾਨ ਹੋ, ਅਸੀਂ ਤੁਹਾਡੇ ਨਾਲ ਇੰਨੇ ਦਿਨ ਤੁਹਾਡੇ ਹੁਕਮਾਂ ਦੀ ਪਾਲਣਾ ਕਰਾਂਗੇ, ਪਰ ਜੇ ਸਹੀ ਹੁਕਮ ਹੋਣਗੇ, ਪਰ ਜੇ ਗਲਤ ਆ ਕੇ ਧੱਕਾਸ਼ਾਹੀ, ਤਾਨਾਸ਼ਾਹੀ ਰਾਜ ਕਰਨਗੇ, ਇਹ ਅਸੀਂ ਨਹੀਂ ਹੋਣ ਦੇਵਾਂਗੇ। ਬਸ ਇਹੀ ਬੇਨਤੀ ਹੈ ਸਾਡੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਪਰਮਜੀਤ ਕੌਰ, SS mistress, Khalsa senior secondary school Bathinda.
ਕੀ ਮਾਮਲਾ ਹੈ ਜੀ ਤੁਹਾਡੇ ਕੋਲ? ਕਾਫੀ ਰੌਲਾ।
ਅੱਜ ਦਾ ਜਿਹੜਾ ਮਾਮਲਾ ਜੀ, ਇਹ ਸਾਨੂੰ ਸਾਡਾ ਸਾਰਾ ਸਟਾਫ ਬੈਠਾ ਹੈ, ਕਮੇਟੀ ਹੈ ਸਾਡੀ, ਸਾਨੂੰ ਨਹੀਂ ਪਤਾ ਵੀ ਉਹ ਕਮੇਟੀ ਦੇ ਰੂਪ 'ਚ ਜਿੰਨੇ ਮੈਂਬਰ ਆਏ ਹੈ, ਸਾਨੂੰ ਨਹੀਂ ਪਤਾ ਉਹ ਬਾਹਰੋਂ ਆ, ਕਿਉਂਕਿ ਸਾਡੇ ਨਾਲ ਕਮੇਟੀ ਦੀ ਮੀਟਿੰਗ ਇੱਕ ਵਾਰੀ ਹੋਈ ਹੈ ਜੀ ਪਹਿਲਾਂ। ਉਦੋਂ ਸਾਨੂੰ 10-15 ਕੁ ਜਣਿਆਂ ਨੂੰ ਮਿਲਾਇਆ ਗਿਆ, ਪਰ ਉਸ ਤੋਂ ਬਾਅਦ ਅਸੀਂ ਨਹੀਂ ਜਾਣਦੇ ਉਹਨਾਂ 'ਚ ਕਿਹੜਾ ਕਮੇਟੀ ਮੈਂਬਰ ਹੈ, ਕਿਹੜਾ ਆਊਟਸਾਈਡਰ ਹੈ, ਕੌਣ ਹੈ, ਕੌਣ ਨਹੀਂ। ਅੱਜ ਅਚਾਨਕ ਹੀ ਉਹਨਾਂ ਨੇ ਨੀਅਰ ਅਬਾਊਟ 50-55 ਬੰਦੇ ਹੈਗੇ ਨੇ ਸਾਡੇ ਸਕੂਲ ਤੇ, ਜਿਵੇਂ ਧਾਵਾ ਬੋਲਣ ਵਾਲਿਆਂ ਵਾਂਗੂ ਹੀ ਆਏ ਤੇ ਉਹ ਆਪਣਾ ਦਫ਼ਤਰ ਦੇ ਵਿੱਚ ਆ ਕੇ ਪ੍ਰਿੰਸੀਪਲ ਸਾਹਿਬ ਨੂੰ ਇੱਕਦਮ ਹੀ ਮਤਲਬ ਉਹਨਾਂ ਨੂੰ ਕੁਰਸੀ ਛੱਡਣ ਲਈ ਕਿਹਾ। ਹੌਲੀ ਹੌਲੀ ਸਾਡੇ ਸਟਾਫ ਨੂੰ ਜਦੋਂ ਪਤਾ ਲੱਗਿਆ ਤੇ ਅਸੀਂ ਵੀ ਸਾਰੇ ਆਏ ਵੀ ਕੀ ਹੋ ਗਿਆ ਗੱਲ। ਉਹਨਾਂ ਨੇ ਇਹ ਵੀ ਦੋਸ਼ ਲਾਈ ਜਾਂਦੇ ਵੀ ਤੁਸੀਂ ਸਟਾਫ ਨੂੰ ਇੱਥੇ ਇਕੱਠਾ ਕੀਤਾ ਜੀ, ਪਰ ਨਹੀਂ, ਪ੍ਰਿੰਸੀਪਲ ਸਰ ਨੇ ਸਾਨੂੰ ਕੁਝ ਨਹੀਂ ਦੱਸਿਆ। ਅਸੀਂ ਤਾਂ ਇਹ ਦੇਖਿਆ ਵੀ ਇੰਨੇ ਮੈਂਬਰ ਕਿਉਂ ਆ ਰਹੇ ਆ ਸਕੂਲ ਦੇ ਵਿੱਚ। ਪਰ ਇਹ ਜਿਹੜਾ ਉਹਨਾਂ ਦਾ ਫੈਸਲਾ ਸਾਨੂੰ ਸਰਾਸਰ ਗਲਤ ਲੱਗ ਰਿਹਾ ਹੈ। ਜੇ ਪ੍ਰਿੰਸੀਪਲ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਲੱਗਦੀ ਹੈ ਉਹਨਾਂ ਨੂੰ, ਕਿਉਂਕਿ ਜਿੰਨੀਆਂ ਗੱਲਾਂ ਅਸੀਂ ਇੱਥੇ ਸੁਣੀਆਂ, ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਜੀ ਅਸੀਂ ਪ੍ਰਿੰਸੀਪਲ ਤੋਂ ਆਹ ਜਵਾਬ ਮੰਗਿਆ, ਦਿੱਤਾ ਨਹੀਂ ਆਹ ਜਵਾਬ। ਪਰ ਅਸੀਂ ਜਦੋਂ ਹੁਣ ਗੱਲ ਕੀਤੀ ਵੀ ਸਾਰੇ ਲੈਟਰ ਰਾਹੀਂ ਉਹਨਾਂ ਨੇ ਜਵਾਬ ਮੰਗੇ, ਇਹਨਾਂ ਨੇ ਲੈਟਰ ਰਾਹੀਂ ਉਹਨਾਂ ਦੇ ਜਵਾਬ ਦਿੱਤੇ ਹੈ। ਹਾਂਜੀ, ਨਾ ਸਾਡੇ ਕੋਲੇ ਕਮੇਟੀ ਕੋਈ ਪਹਿਲੇ ਦਿਨ ਤੋਂ ਬਾਅਦ ਅੱਜ ਤੱਕ ਅਸੀਂ ਨਹੀਂ ਦੇਖੀ, ਕੋਈ ਆਇਆ ਨਹੀਂ, ਮਿਲਿਆ ਨਹੀਂ, ਬੈਠ ਕੇ ਕੋਈ ਗੱਲਬਾਤ ਨਹੀਂ ਕੀਤੀ। ਹੁਣ ਲੇਟੈਸਟ ਹੈ ਜਿਹੜਾ, ਕੋਈ ਉਹਨਾਂ ਨੇ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਅਸੀਂ ਪ੍ਰਿੰਸੀਪਲ ਚੇਂਜ ਕਰਨਾ ਜਾਂ ਨਾ। ਇਹ ਸਕੂਲ ਦੇ ਵਿਧਾਨ ਦੇ ਵਿੱਚ ਹੈਗਾ ਵੀ ਜੇਕਰ ਚਲੋ ਉਹਨਾਂ ਨੂੰ ਕਿਸੇ ਤਰ੍ਹਾਂ ਦੀਆਂ ਕੋਈ ਪ੍ਰੋਬਲਮਸ ਲੱਗ ਰਹੀਆਂ ਚੇਅਰਸ ਦੇ ਨਾਲ, ਉਹ ਸਕੂਲ ਦੇ ਵਿੱਚ ਬੈਠ ਕੇ, ਸਕੂਲ ਦੇ ਟੀਚਰਾਂ ਨਾਲ ਬੈਠ ਕੇ ਇਹ ਕਮੀਆਂ ਨੂੰ ਦੂਰ ਕਰਨ ਲਈ ਸਕੂਲ ਦੇ ਵਿੱਚੋਂ ਹੀ ਕੋਈ ਵਿਚਾਰ ਕਰ ਸਕਦੇ ਆ, ਨਾ ਕਿ ਬਾਹਰੋਂ ਸਾਡੇ ਤੇ ਲਿਆ ਕੇ ਕੋਈ ਪ੍ਰਿੰਸੀਪਲ ਬਿਠਾ ਸਕਦੇ ਆ। ਉਹ ਅਸੀਂ ਨਹੀਂ, ਸਾਡਾ ਸਾਰਾ ਜਿਹੜਾ ਸਟਾਫ ਹੈ ਇਹ ਬਰਦਾਸ਼ਤ ਨਹੀਂ ਕਰੂਗਾ ਵੀ ਕਿਸੇ ਨੂੰ ਬਾਹਰੋਂ ਲਿਆ ਕੇ ਬਿਠਾਉਣ। ਅਸੀਂ ਸਾਰੇ ਹੀ ਇਸ ਕੁਰਸੀ ਦੇ ਨਾਲ ਆ।
ਜੇ ਲਾਉਂਦੇ ਧੱਕੇ ਨਾਲ ਫਿਰ ਕੀ ਕਰੋਗੇ?
ਫਿਰ ਅਸੀਂ ਵਿਰੋਧ ਕਰਾਂਗੇ, ਧਰਨਿਆਂ ਤੇ ਬੈਠਾਂਗੇ ਜੀ। ਸਾਡਾ ਸਕੂਲ ਦਾ ਜਿਹੜਾ ਹੈਗਾ ਹਾਲਾਤ ਜਿਹੜੇ ਪਹਿਲਾਂ ਸੀ ਇੰਨੇ ਬੱਤਰ ਸੀ, ਉਹ ਜਿਹੇ ਦੁਬਾਰਾ ਫੇਰ ਹੋ ਜਾਣਗੇ, ਕਿਉਂਕਿ ਸਾਡੇ ਸਾਰੇ ਹੀ ਸਟਾਫ ਨੇ ਇੰਨੀ ਮਿਹਨਤ ਦੇ ਨਾਲ 2-3 ਸਾਲਾਂ ਦੇ ਵਿੱਚ ਬੜੀ ਮੁਸ਼ਕਲ ਨਾਲ ਅਪ ਕੀਤਾ ਸਕੂਲ, ਪਰ ਇਹਨਾਂ ਦੀ ਮਨੋਕਾਮਨਾ ਇਹੀ ਹੈ ਵੀ ਉਸੇ ਥਾਂ ਤੇ ਫੇਰ ਆਵੇ। ਕੁਝ ਮੈਂਬਰ ਹੈਗੇ ਉਹਦੇ ਚ, ਦੇਖੋ ਚੰਗੇ ਵੀ ਹੈਗੇ ਆ ਕਮੇਟੀ ਦੇ ਵਿੱਚ, ਪਰ ਕੁਝ ਇਹੋ ਜਿਹੇ ਹੈ ਵੀ ਜਿਹਨਾਂ ਦਾ ਮਕਸਦ ਹੀ ਸਕੂਲ ਦੇ ਵਿੱਚ ਖਿਲਾਰ ਪਾਉਣਾ। ਅਸੀਂ ਇਹਨਾਂ ਨੂੰ ਪਹਿਲਾਂ ਵੀ ਇਹੀ ਰਿਕੁਐਸਟ ਕੀਤੀ ਸੀ ਵੀ ਘੱਟੋ ਘੱਟ ਇਹੋ ਜਿਹੇ ਜਿਹੜੇ ਮੈਂਬਰ ਆ ਉਹਨਾਂ ਨੂੰ ਕਮੇਟੀ ਦੇ ਵਿੱਚ ਨਾ ਲਿਆਂਦਾ ਜਾਵੇ, ਪਰ ਨਹੀਂ ਸਾਡੀ ਇਹਨਾਂ ਨੇ ਸੁਣੀ। ਹੁਣ ਇਹ ਅਖੀਰ ਬਿਨਾਂ ਕਿਸੇ ਇਨਫੋਰਮੇਸ਼ਨ ਦਿੱਤੇ ਸਕੂਲ ਦੇ ਵਿੱਚ ਆ ਕੇ ਅੱਜ ਇਹਨਾਂ ਨੇ ਪੂਰੀ ਤਰ੍ਹਾਂ ਡਿਸਟਰਬ ਕੀਤਾ ਸਾਨੂੰ ਸਾਰਿਆਂ ਨੂੰ। ਤੇ ਅਸੀਂ ਕੁਰਸੀ ਦੇ ਨਾਲ ਆ, ਨਾਲ ਹੀ ਰਹਾਂਗੇ। ਸਾਰੇ ਸਟਾਫ ਦਾ ਸਾਡਾ ਇੱਕ ਹੈ ਜੀ, ਤੇ ਇਹ ਕੁਰਸੀ ਤੇ ਅਸੀਂ ਬਾਹਰੋਂ ਕਿਸੇ ਮੈਂਬਰ ਨੂੰ ਨਹੀਂ ਬੈਠਣ ਦੇਣਾ।
ਨਹੀਂ ਸਰ, ਕੀ ਨਾਮ ਹੈ ਤੁਹਾਡਾ ਜੀ, ਕੀ ਮਾਮਲਾ ਹੈ?
ਮੇਰਾ ਨਾਮ ਜਗਤਾਰ ਸਿੰਘ ਬਰਾੜ, principal Khalsa senior secondary school Bathinda. ਮੈਂ 2015 ਤੋਂ ਅੱਜ ਤੱਕ, ਵਿੱਚ ਦੀ ਇੱਕ ਸਾਲ ਗੈਪ ਪੈ ਗਿਆ ਸੀ, 15 ਤੋਂ ਲਗਾਤਾਰ ਬਤੌਰ ਪ੍ਰਿੰਸੀਪਲ ਕੰਮ ਕਰ ਰਿਹਾ। ਸਾਡੀ ਜਿਹੜੀ ਤਿੰਨ ਵਿੱਦਿਅਕ ਸੰਸਥਾਵਾਂ ਹੈ, ਜਿਹੜੀਆਂ ਕਿ ਖਾਲਸਾ ਦੀਵਾਨ ਸੀਨੀਅਰ ਸੈਕੰਡਰੀ, ਖਾਲਸਾ ਦੀਵਾਨ ਗੁਰਦੁਆਰਾ ਸਿੰਘ ਸਭਾ ਦੇ ਅੰਡਰ ਚੱਲਦੀਆਂ, ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਕਾਲਜ, ਗੁਰੂ ਨਾਨਕ ਖਾਲਸਾ ਕਾਲਜ ਤੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ। ਇਹਦੇ ਵਿੱਚ ਜਿਹੜੇ ਕਿ ਪਿੱਛੇ 1 ਅਪ੍ਰੈਲ ਨੂੰ ਸਰਦਾਰ ਹਰਦੀਪ ਸਿੰਘ ਖਾਲਸਾ ਜੀ ਪ੍ਰਧਾਨ ਚੁਣੇ ਗਏ ਆ। ਉਹਨਾਂ ਨੇ ਤਿੰਨਾਂ ਵਿੱਦਿਅਕ ਅਦਾਰਿਆਂ ਤੇ ਵੱਖ-ਵੱਖ ਮੈਨੇਜਿੰਗ ਕਮੇਟੀਆਂ ਬਣਾਉਣੀਆਂ ਹੁੰਦੀਆਂ। ਸਾਡੇ ਨਾਲ ਬਸ ਜ਼ਬਾਨੀ ਸ਼ੁਰੂ ਤੋਂ ਜਿਵੇਂ ਕਿ ਸਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਕਰ ਰਹੇ ਪੋਲੀਟੀਕਲੀ ਵੀ ਇਹ ਖਾਲਸਾ ਸਕੂਲ ਦਾ ਸਟਾਫ ਵਧੀਆ ਨਹੀਂ। ਉਹਨਾਂ ਦੀ ਮਾਂ ਰਾਜਨੀਤੀ ਤੌਰ ਤੇ, ਮੰਨ ਲਓ ਸਾਨੂੰ ਰਾਜਨੀਤੀ ਤੌਰ ਤੇ ਦਿਖ ਰਹੇ, ਸਾਨੂੰ ਅਧਿਆਪਕ ਦਾ ਦਿੱਖ ਨਾਲ ਨਹੀਂ ਵੇਖ ਰਹੇ। ਨਾ ਕੋਈ ਅੱਜ ਤੱਕ ਇਹਨਾਂ ਨੇ ਕੋਈ ਮੀਟਿੰਗ ਕੀਤੀ ਆ, ਸਾਡਾ ਸਟਾਫ ਬੈਠਾ ਸਾਰਾ, ਕੱਲਿਆਂ ਕੱਲਿਆਂ ਨੂੰ ਪੁੱਛਿਆ ਜਾ ਸਕਦਾ ਹੈ। ਨਾ ਕੋਈ ਜਿਹੜੀ ਮੈਨੇਜਿੰਗ ਕਮੇਟੀ ਦੀ ਬਣਤਰ ਹੈ, ਇਹਨਾਂ ਨੂੰ ਕੋਈ ਵਿਧਾਨ ਨਹੀਂ ਇਹਨਾਂ ਕੋਲੇ, ਸਾਡੇ ਕੋਲੇ ਵਿਧਾਨ ਹੈ, ਅਸੀਂ ਇਹਨਾਂ ਨੂੰ ਦੱਸਿਆ ਸੀ। ਅੱਜ ਇਹਨਾਂ ਨੇ ਅਚਨਚੇਤ ਮੇਰੇ ਕੋਲੇ ਆਏ, ਆ ਕੇ ਕਹਿੰਦੇ ਵੀ ਤੁਸੀਂ ਕੁਰਸੀ ਤੋਂ ਪਾਸੇ ਹੋ ਜਾਓ, ਇੱਕ ਰਿਟਾਇਰੀ ਬੰਦਾ ਹੈ ਸਵਰਨਜੀਤ ਸਿੰਘ, ਉਹ ਬੰਦੇ ਨੂੰ ਆਂਹਦੇ ਪ੍ਰਿੰਸੀਪਲ ਲਾਉਣਾ ਹੈ। ਪਰ ਜਿਹੜਾ ਸਾਡਾ ਗੌਰਮੈਂਟ ਏਡਡ ਸਕੂਲਾਂ ਦਾ ਵਿਧਾਨ ਹੈ, ਉਹ ਇਹ ਕਹਿੰਦਾ ਵੀ ਸਟਾਫ ਦੇ ਵਿੱਚੋਂ ਹੀ ਜੇ ਕੋਈ ਪ੍ਰਿੰਸੀਪਲ ਦੀ ਕਮੀ ਪੇਸ਼ੀ ਹੈ, ਵਿੱਚੋਂ ਹੀ ਪ੍ਰਿੰਸੀਪਲ ਲਾਇਆ ਜਾ ਰਿਹਾ ਹੈ। ਉਹ ਸਾਡੇ ਨਾਲ ਇੱਥੇ ਖਿੱਚੋਤਾਣ, ਜਿਹਦੇ ਵਿੱਚ ਸਰਦਾਰ ਹਰਦੀਪਕ ਸਿੰਘ ਤਾਂ ਬੜੇ ਪੋਇਟਲੀ ਗੱਲ ਕਰ ਰਹੇ ਸੀ, ਪਰ ਜਿਹੜੇ ਉਹਦੇ ਨਾਲ ਕੁਝ ਹੋਰ ਬੰਦੇ ਸੀ, ਉਹਨਾਂ ਨੇ ਸਾਡੇ ਲੇਡੀਜ਼ ਨਾਲ ਵੀ ਮਾੜਾ ਵਰਤਾਓ ਕੀਤਾ, ਜਿਹੜਾ ਕਿ ਮਤਲਬ ਉਹਨਾਂ ਨੇ ਆਪਣਾ ਇਹ ਨਹੀਂ ਸਮਝਿਆ ਵੀ ਜਿਵੇਂ ਕੋਈ ਇਹ ਪਰਾਈਆਂ ਇਸਤਰੀਆਂ ਹੁੰਦੀਆਂ, ਉਸ ਤਰ੍ਹਾਂ ਦਾ ਹੋਛੀਆਂ ਗੱਲਾਂ ਕੀਤੀਆਂ ਉਹਨਾਂ ਨਾਲ। ਬਹੁਤ ਜ਼ਿਆਦਾ ਦਫ਼ਤਰ ਦੇ ਵਿੱਚ ਗੱਚਾ ਗੱਚ ਬਹੁਤ। ਫਿਰ ਅਸੀਂ ਫੋਰਸ ਨੂੰ ਕਿਹਾ ਵੀ ਆ ਕੇ ਮਾਹੌਲ ਠੀਕ ਕਰੋ। ਪਿਛਲੇ ਸਾਲਾਂ ਦੇ ਵਿੱਚ ਵੀ ਵਰਿੰਦਰ ਸਿੰਘ ਬੱਲਾ ਸੀ, ਉਹਨਾਂ ਨੇ ਵੀ 6 ਸਾਲ ਬਹੁਤ ਸੰਸਥਾ ਦਾ ਨੁਕਸਾਨ ਕੀਤਾ। ਡੀਸੀ ਸਾਹਿਬ ਨੇ, ਮਾਨਯੋਗ ਸਾਡੇ ਜਿਹੜੇ ਡੀਸੀ ਸਾਹਿਬ ਹੈ, ਹੁਣ ਵੀ ਉਹੀ ਹੈ, ਪਹਿਲਾਂ ਵੀ ਉਹੀ ਸੀ, ਉਹਨਾਂ ਨੇ ਐਡਮਿਨਿਸਟ੍ਰੇਟਰ ਲਾਤਾ ਸੀ ਸਾਡੇ, ਹੁਣ ਵੀ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਐਡਮਿਨਿਸਟ੍ਰੇਟਰ ਲੱਗੇ ਹੋਏ ਆ। ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ, ਮਾਨਯੋਗ ਡੀਸੀ ਸਾਹਿਬ ਅੱਗੇ ਵੀ ਸਾਡੀ ਇਹ ਜਿਹੜੀ ਅਰਜ਼ੀ ਹੈ ਸੁਣ ਕੇ ਦੁਬਾਰਾ ਜਿਹੜਾ ਇਸ ਤੇ ਵਿੱਦਿਅਕ ਸੰਸਥਾਵਾਂ ਤਾਂ ਬਚਾਈਆਂ ਜਾ ਸਕਣ। ਸਾਡੇ ਤੇ ਕਿਸੇ ਕਿਸਮ ਦੀ ਕੋਈ ਟੀਚਰ ਦੇ ਵਿੱਚ ਨਹੀਂ, ਇੱਕ ਝੂਠੇ ਇਲਜ਼ਾਮ ਇਸ ਬਿਨਾਂ ਗੱਲ ਤੋਂ। ਅਸੀਂ ਆਖਿਆ ਵੀ ਸਾਨੂੰ ਕਾਗਜ਼ੀ ਪੱਤਰੀ, ਜਿਵੇਂ ਕੋਈ ਬੱਚੇ ਕਿ ਖੇਡੇ ਜੀ, ਕਿ ਤੁਹਾਡੇ ਉਹ ਗਲਤ ਡੇਟ ਆਫ ਬਰਥ ਖੇਡੇ, ਉਹ ਰਿਕਾਰਡ ਦਿਖਾਇਆ ਸੀ, ਆਖਿਆ ਵੀ ਆ ਵੇਖੋ। ਹਾਲਾਂਕਿ ਇਹ ਇਹਨਾਂ ਦਾ ਇਹ ਕੰਮ ਨਹੀਂ ਹੁੰਦਾ, ਪ੍ਰਿੰਸੀਪਲ ਨੇ ਜਵਾਬਦੇਹ ਹੁੰਦਾ ਜ਼ਿਲ੍ਹਾ ਸਿੱਖਿਆ ਅਫਸਰ ਨੂੰ। ਕਹਿਣ ਦਾ ਮਤਲਬ ਵੀ ਤੁਹਾਡੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ। ਇਸ ਤਰ੍ਹਾਂ ਦੇ ਘਟੀਆ ਕੋਈ ਚੰਗੇ ਪੜ੍ਹਿਆਂ ਲਿਖਿਆਂ ਵਾਲੇ ਇਲਜ਼ਾਮ ਹੋਣ, ਜਿਹਦੇ ਨਾਲ ਜੇ ਸਾਡੇ ਤੇ ਐਲੀਗੇਸ਼ਨ ਲੱਗਣ, ਅਸੀਂ ਸੰਸਥਾ ਨੂੰ ਹੋਰ ਵੀ ਉੱਤੇ ਦੇ, ਕਿਉਂਕਿ ਕਿਸੇ
ਪਾਰਟੀ ਦੇ ਨੇ
ਇਹਨਾਂ ਦੀ ਮੇਰੇ ਖਿਆਲ ਚ ਤਾਂ ਜੀ ਪਾਰਟੀ ਦਾ ਮੈਨੂੰ ਲੱਗਦਾ ਇਹਨਾਂ ਦੀ ਪਹਿਲਾਂ ਇਹ ਗਿੱਲ ਸਾਹਿਬ ਨੇ ਜਿਤਾਇਆ ਸੀ, ਸਰਦਾਰ ਜਗਰੂਪ ਸਿੰਘ ਗਿੱਲ ਨੇ ਇਹਨਾਂ ਦੀ ਸਪੋਰਟ ਕੀਤੀ ਸੀ ਵੀ ਬੰਦੇ ਬੜੇ ਇਮਾਨਦਾਰ ਆ ਇਹ ਸਰਦਾਰ ਹਰਦੀਪ ਸਿੰਘ, ਪਰ ਜਿਹੜੇ ਬੀ ਟੀਮ ਹੈ ਇਹਦੇ ਨਾਲ, ਉਹ ਵਰਿੰਦਰ ਸਿੰਘ ਬੱਲਾ ਵਾਲੀ ਹੈ। ਜਿਵੇਂ ਸਰਦਾਰ ਗੁਰਭਗਤ ਸਿੰਘ, ਇੱਕ ਕਰਮਜੀਤ ਸਿੰਘ, ਹੋਰ ਕਾਫੀ ਬੰਦੇ ਆ ਜਿਹੜੇ ਕਿ ਪਹਿਲਾਂ ਉਹ ਵਰਿੰਦਰ ਸਿੰਘ ਬੱਲੇ ਨੇ ਇਹਨਾਂ ਨੂੰ ਕੱਢਤਾ ਸੀ ਕਮੇਟੀ ਦੇ ਵਿੱਚੋਂ।
ਹੁਣ ਫਿਰ ਤੁਹਾਡਾ ਕੀ ਫੈਸਲਾ ਹੈ?
ਸਾਡਾ ਅਸੀਂ ਇਹ ਚਾਹੁੰਦੇ ਹਾਂ ਵੀ ਮੈਨੇਜਿੰਗ ਕਮੇਟੀ ਨੂੰ ਇਹ ਬੇਨਤੀ ਕਰਦੇ ਹਾਂ ਵੀ ਕਾਨੂੰਨ ਕਾਇਦੇ ਮੁਤਾਬਕ ਸਕੂਲ ਦੇ ਵਿੱਚ ਜੇ ਕੋਈ ਕਿਸੇ ਕਿਸਮ ਦੀ ਆਊਟਪੁੱਟ ਘੱਟ ਹੈ, ਬੱਚਿਆਂ ਦੀ ਗਿਣਤੀ ਘੱਟ ਹੈ, ਰਿਜ਼ਲਟ ਮਾੜੇ ਹੈ, ਉਹ ਚੀਜ਼ਾਂ ਵੇਖ ਕੇ ਸਾਡੇ ਤੇ ਐਕਸ਼ਨ ਲਿਆ ਜਾਵੇ, ਨਾ ਕਿ ਸਾਨੂੰ ਸਿਆਸੀ ਤੌਰ ਤੇ ਜ਼ਲੀਲ ਕੀਤਾ ਜਾਵੇ। ਇਸ ਤਰ੍ਹਾਂ ਦਾ ਅਸੀਂ ਇਹ ਚਾਹੁੰਦੇ ਹਾਂ। ਅਸੀਂ ਪ੍ਰਸ਼ਾਸਨ ਨੂੰ ਵੀ ਮਿਲਾਂਗੇ ਅਸੀਂ ਸਾਰਾ ਇਸ ਤੋਂ ਬਾਅਦ।
ਤੁਹਾਡੇ ਨਾਲ?
ਸਾਰਾ ਸਟਾਫ, ਗੇਟ ਕੀਪਰ ਤੋਂ ਲੈ ਕੇ ਦਰਜਾ 4, ਸਕੂਲ ਦੇ ਕੁੱਕ, ਹਰ ਇੱਕ ਜਿਹੜਾ ਸਟਾਫ ਹੈ, ਕਿਸੇ ਨੂੰ ਵੀ ਤੁਸੀਂ ਪੁੱਛੋਗੇ ਤੁਹਾਨੂੰ ਦੱਸਣਗੇ, ਕਿਉਂਕਿ ਹੁਣ ਕਮੇਟੀ ਹੁੰਦੇ ਆ 15 ਬੰਦੇ, 12 ਬੰਦੇ, ਇਹ ਘੱਟੋ ਘੱਟ 50-60 ਬੰਦੇ ਆਏ ਆ, ਜਿੰਨੇ ਮੂੰਹ ਓਨੀਆਂ ਗੱਲਾਂ। ਸਾਡੇ ਨਾਲ ਬਹੁਤ ਬਦਤਮੀਜ਼ੀ ਕੀਤੀ ਇਹਨਾਂ ਨੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਕਿਤੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰਾ ਨਾਮ ਹਰਦੀਪਕ ਸਿੰਘ ਹੈ ਤੇ ਸੰਗਤ ਨੇ ਮੈਨੂੰ ਆਪਣਾ ਖਾਲਸਾ ਦੀਵਾਨ ਸ੍ਰੀ ਗੁਰੂ ਸਿੰਘ ਸਭਾ ਦਾ ਪ੍ਰਧਾਨ ਚੁਣਿਆ ਹੈ। ਸੋ ਅਸੀਂ ਅੱਜ ਸਕੂਲ ਦੇ ਵਿੱਚ ਆਏ ਸੀਗੇ। ਤਕਰੀਬਨ 5 ਕੁ ਮਹੀਨੇ ਹੋ ਗਏ ਵੀ ਅਪ੍ਰੈਲ ਤੋਂ ਆਪਾਂ ਡਿਊਟੀ ਸਾਂਭ ਰਹੇ ਹਾਂ ਤੇ ਕੁਝ ਕੁ ਕਮੀਆਂ ਸਕੂਲ ਦੇ ਵਿੱਚ ਪਾਈਆਂ ਗਈਆਂ ਤੇ ਇੰਟੀਮੇਸ਼ਨ ਵੀ ਦਿੱਤੀ ਗਈ, ਪਰ ਪ੍ਰੋਪਰ ਸਾਨੂੰ ਜਿਹੜੇ ਆ ਜਵਾਬ ਨਹੀਂ ਮਿਲੇ। ਤੇ ਉਸ ਕਰਕੇ ਕਮੇਟੀ ਨੇ ਫੈਸਲਾ ਕੀਤਾ ਸੀ ਜੋ ਵੀ ਇੱਥੋਂ ਦੇ ਪ੍ਰਿੰਸੀਪਲ ਨੇ ਤੇ ਉਹਨਾਂ ਨੂੰ ਚੇਂਜ ਕੀਤਾ ਜਾਵੇ। ਸੋ ਅਸੀਂ ਅੱਜ ਪ੍ਰਿੰਸੀਪਲ ਹੈ ਜਿਹੜੇ ਨਵੇਂ ਨੇ, ਉਹ ਵੀ ਸਾਡੇ ਨਾਲ ਹੀ ਨੇ, ਸੋ ਚੇਂਜ ਕਰਨ ਆਏ ਆ ਤੇ ਉਸੇ ਗੱਲ ਦਾ ਹੀ ਜਿਹੜਾ ਸਕੂਲ ਸਟਾਫ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ, ਜਿਹੜਾ ਕਿ ਜਾਇਜ਼ ਨਹੀਂ ਹੈ।
ਉਹਨਾਂ ਦਾ ਕਹਿਣਾ ਕਿ ਸਾਡੇ ਨਾਲ ਹੱਥੋਂ ਪਾਈ ਤੱਕ ਪਹੁੰਚੇ ਨੇ, ਕੀ
ਨਹੀਂ, ਉਹ ਸਾਡੇ ਕੋਲ ਵੀਡੀਓ ਕੈਮਰਾ, ਅਸੀਂ ਵੀਡੀਓ ਬਣਾਈ ਹੈ ਪ੍ਰੋਪਰ, ਜਿਨ੍ਹਾਂ ਨੇ ਵੀ ਮਤਲਬ ਦੇਖਣਾ ਉਹ ਦੇਖ ਸਕਦੇ ਆ।
ਕੀ ਇਹ ਜਿਹੜੇ ਹੈ ਕਿ ਤੁਹਾਡੇ ਕੋਲ ਜਿਹੜਾ ਹੈਗਾ ਸਿਸਟਮ ਜਿਹੜਾ ਹੈ, ਇਹ ਸਹੀ ਹੈ ਵੀ ਇਸ ਤਰ੍ਹਾਂ ਜਿਹੜਾ ਹੈਗਾ ਵੀ ਆਪਣੇ ਜੀ ਕੀਮਤ ਕੋਈ ਕਰਦੇ?
ਹਾਂਜੀ, ਕਮੇਟੀ ਦਾ ਇਹ ਮਤਲਬ ਮਤਾ ਹੁੰਦਾ ਜੀ। ਕਮੇਟੀ ਜੋ ਵੀ ਮਤਾ ਪਾਉਂਦੀ ਹੈ ਤੇ ਉਹਦੇ ਅਕੋਰਡਿੰਗ ਆਪਾਂ ਚੇਂਜ ਕਰ ਸਕਦੇ ਹਾਂ। ਜੇ ਕਿਸੇ ਨੂੰ ਇਤਰਾਜ਼ ਹੈ, ਜਿਵੇਂ ਉਹ ਕਹਿ ਰਹੇ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ, ਤਾਂ ਉਹ ਤੁਸੀਂ ਬਾਅਦ ਚੋਂ ਇਤਰਾਜ਼ ਦੇ ਸਕਦੇ ਹੋ, ਲਿਖਤੀ ਦੇ ਸਕਦੇ ਹੋ, ਕਿਸੇ ਅਫਸਰ ਨੂੰ ਦੇ ਸਕਦੇ ਹੋ, ਸਾਨੂੰ ਦੇ ਸਕਦੇ ਹੋ। ਉਹਦੇ ਵਿੱਚ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਦੀ ਉਹ ਗੱਲ ਕਰਦੇ ਆ, ਤੇ ਉਹਦੇ ਅਕੋਰਡਿੰਗ ਸਾਨੂੰ ਦੱਸ ਦੇਣ, ਫਿਰ ਅਸੀਂ ਉਵੇਂ ਫੈਸਲਾ ਲੈ ਲਾਂਗੇ। ਪਰ ਜਿੰਨਾ ਕੁ ਅਸੀਂ ਸਟੱਡੀ ਕੀਤੀ ਹੈ ਸਾਰੀ, ਜਿੰਨੇ ਕੁ ਐਕਸਪੀਰੀਅੰਸ ਬੰਦੇ ਹੈਗੇ ਆ ਸਾਡੇ ਨਾਲ, ਸਾਰਿਆਂ ਨੂੰ ਪੁੱਛ ਕੇ ਤੇ ਅਸੀਂ ਉਹ ਫੈਸਲਾ ਲਿਆ ਗਾ। ਉਹਦੇ ਵਿੱਚ ਕੋਈ ਦੋ ਰਾਏ ਨਹੀਂ। ਜੇ ਇਹਨਾਂ ਨੂੰ ਲੱਗਦਾ ਹੈ ਤੇ ਉਹ ਆਪਣਾ ਚੇਂਜ ਕਰ ਸਕਦੇ ਹੋ, ਮਤਲਬ ਸਾਨੂੰ ਦੱਸ ਸਕਦੇ ਇੰਟੀਮੇਸ਼ਨ ਕਰ।